ਬੰਦ ਪਲੱਸ ਜੈ ਮਸਕਾ। ਹਾਂ।
Happy birthday to
ਸੋ ਮੈਂ ਇਹ ਵਾਲਾ ਜਿਹੜਾ ਪ੍ਰੀਮਿਕਸ ਯੂਜ਼ ਕੀਤਾ ਆ, ਬਹੁਤ ਹੀ ਵਧੀਆ ਆ। ਮੈਂ ਪਹਿਲਾਂ ਮਿਕਸ ਵੈਜ ਵੀ ਬਣਾਈ ਸੀ, ਉਹ ਵੀ ਬਹੁਤ ਟੇਸਟੀ ਬਣੀ ਸੀ। ਅੱਜ ਮੈਂ ਦਾਲ ਮੱਖਣੀ ਬਣਾਈ ਆ ਅਤੇ ਬਹੁਤ ਹੀ ਈਜ਼ੀ ਆ ਬਣਾਉਣੀ ਔਰ ਕੋਈ ਪ੍ਰੀਜ਼ਰਵੇਟਿਵ ਨਹੀਂ ਹੈ ਇਹਦੇ ਵਿੱਚ, ਕੋਈ ਰੈਸਟੋਰੈਂਟ ਵਰਗਾ ਇਹਦੇ ਵਿੱਚ ਟੇਸਟ ਨਹੀਂ ਆਉਂਦਾ, ਕੋਈ ਆਰਟੀਫਿਸ਼ਲ ਕਲਰ ਨਹੀਂ ਆ, ਆਰਟੀਫਿਸ਼ਲ ਫਲੇਵਰ ਨਹੀਂ ਆ। ਬਿਲਕੁਲ ਦਸ ਮਿੰਟ ਵਿੱਚ ਬਸ ਮੈਂ ਦਾਲ ਉਬਾਲੀ ਆ ਅਤੇ ਬਸ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਪਾਇਆ ਅਤੇ ਮਿਕਸਰ ਜਿਹੜਾ ਪ੍ਰੀਮਿਕਸ ਇਹ ਪਾਇਆ ਔਰ ਦਾਲ ਮੇਰੀ ਬਣ ਕੇ ਤਿਆਰ ਹੋ ਗਈ ਆ। ਜਦੋਂ ਕਿਤੇ ਮਤਲਬ ਕਿ ਤੁਹਾਡੇ ਕੋਲ ਟਾਈਮ ਨਾ ਹੋਵੇ ਤਾਂ ਇਹਦੇ ਨਾਲ ਜਿਹੜੀ ਦਾਲ ਬਹੁਤ ਜਲਦੀ ਜਿਹੜੀ ਤਿਆਰ ਹੋ ਜਾਂਦੀ ਆ। ਤੁਸੀਂ ਵੇਖੋ ਇਹਦਾ ਕਲਰ ਕਿੱਡਾ ਸੋਹਣਾ ਆਇਆ ਆ। ਦਾਲ ਦਾ ਕਲਰ ਵੇਖੋ ਤੁਸੀਂ, ਕਿੰਨਾ ਸੋਹਣਾ ਕਲਰ ਆਇਆ ਆ। ਕਿ ਬੱਦਲ ਹੋ ਗਿਆ ਹਨਾ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਅੱਜ ਹੈਗਾ ਆ ਟਿਊਜ਼ਡੇ, ਅੱਜ ਟਿਊਜ਼ਡੇ ਆ ਨਾ?
ਹਾਂ।
ਅੱਜ ਹੈਗਾ ਆ ਟਿਊਜ਼ਡੇ ਤੇ ਅੱਜ ਮੈਂ ਧੋਤੇ ਸੀਗੇ ਕੱਪੜੇ ਤੇ ਦੁਪਹਿਰੇ ਤੇ ਬਹੁਤ ਜ਼ਿਆਦਾ ਧੁੱਪ ਸੀਗੀ। ਪਹਿਲਾਂ ਮੈਂ ਸਵੇਰੇ ਸਵੇਰੇ ਮਸ਼ੀਨ ਲਾਈ ਸੀਗੀ ਤੇ ਫਿਰ ਮੈਂ ਦੁਬਾਰਾ ਦੂਸਰੀ ਵਾਰੀ ਲਗਾਈ ਸੀਗੀ ਤੇ ਸਵੇਰ ਵਾਲੇ ਕੱਪੜੇ ਤੇ ਸੁੱਕ ਚੁੱਕੇ ਆ ਤੇ ਉਹ ਮੈਂ ਲੈਣ ਆਈ ਸੀਗੀ ਤੇ ਜਿਹੜੇ ਮਤਲਬ ਕਿ ਉਹ ਦੁਬਾਰਾ ਪਾਏ ਨਾ, ਉਹ ਜਦੋਂ ਸਪਿਨ ਹੋਣ ਤੇ ਆਏ ਨਾ, ਉਦੋਂ ਲਾਈਟ ਚਲੇ ਗਈ ਤੇ ਹੁਣ ਡੇਢ ਘੰਟਾ ਹੋ ਗਿਆ ਲਾਈਟ ਚਲੇ ਗਈ ਆ ਤੇ ਅਸੀਂ ਜਿਹੜਾ ਲੰਚ ਕਰ ਲਿਆ ਆ ਤੇ ਮੈਂ ਆਈ ਸੀਗੀ ਕੋਠੇ ਤੇ ਕੱਪੜੇ ਲੈਣ ਵਾਸਤੇ ਜਿਹੜੇ ਸੁੱਕ ਚੁੱਕੇ ਸੀਗੇ, ਤੇ ਥੋੜਾ ਥੋੜਾ ਜਿਹੜਾ ਬੱਦਲ ਹੋਇਆ ਸੀਗਾ, ਬਟ ਹੁਣ ਫਿਰ ਜਿਹੜਾ ਧੁੱਪ ਨਿਕਲ ਆਈ ਆ। ਸੋਚਿਆ ਸੀਗਾ ਕਿ ਚਲੋ ਬੱਦਲ ਹੋਇਆ ਬਾਰਿਸ਼ ਹੋਊਗੀ, ਬਟ ਲੱਗਦਾ ਨਹੀਂ ਕਿ ਇਸ ਵਾਰ ਬਾਰਿਸ਼ ਹੋਣੀ ਆ, ਜੋ ਕਿ ਹੋਣੀ ਬਹੁਤ ਜ਼ਰੂਰੀ ਆ। ਅੱਗੇ ਤੇ ਇਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਆ, ਬਟ ਇਸ ਵਾਰ ਜਿਹੜੀ ਬਾਰਿਸ਼ ਨਹੀਂ ਹੋਈ
ਧੁੱਪ ਵੀ ਨਿਕਲ ਆਈ ਹੈ।
ਤੇ ਹੁਣ ਜਿਹੜਾ ਫਿਰ ਧੁੱਪ ਨਿਕਲ ਆਈ ਆ। ਤੇ ਅੱਜ ਮੈਂ ਨਾ ਆਲੂ ਉਬਾਲ ਕੇ ਰੱਖੇ ਹੋਏ ਆ, ਅੱਜ ਆਲੂਆਂ ਦਾ ਕੁਝ ਬਣਾਉਣਾ ਆ ਤੇ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਚਾਹ ਬਣਾਵਾਂ? ਬੋਲਦਾ ਨਹੀਂ ਆ। ਚਾਹ ਪੀਣੀ ਆ?
ਪੀਣੀ ਆ।
ਚੱਲ ਫਿਰ ਮੈਂ ਚੱਲੀ ਆ ਕੱਪੜੇ।
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਦੋ ਆਲੂ ਉਬਾਲ ਕੇ ਰੱਖਿਆ ਕਿ ਕੁਛ ਬਣਾਉਂਗੀ। ਮੈਂ ਸੋਚਿਆ ਸੀ ਕੋਈ ਚਾਟ ਵਗੈਰਾ ਬਣਾਉਂਗੀ, ਕਈ ਵਾਰੀ ਨਾ ਚਟਪਟਾ ਖਾਣ ਨੂੰ ਬੜਾ ਦਿਲ ਕਰਦਾ ਆ। ਅਤੇ ਪਰ ਜਦੋਂ ਮੈਂ ਥੱਲੇ ਆਈ ਨਾ ਤਾਂ ਮੈਂ ਵੇਖਿਆ ਕਿ ਥੋੜ੍ਹੇ ਜਿਹੇ ਮਟਰ ਪਏ ਹੋਏ ਸੀਗੇ ਅਤੇ ਨਾਲ ਹੀ ਗੋਭੀ ਥੋੜ੍ਹੀ ਜਿਹੀ ਪਈ ਹੋਈ ਸੀਗੀ। ਫਿਰ ਮੈਂ ਨਾ ਗੋਭੀ ਅਤੇ ਜਿਹੜੇ ਮਟਰ ਆ ਨਾ ਉਹਨਾਂ ਨੂੰ ਵੀ ਉਬਾਲ ਕੇ ਇੱਕ ਟੋਕਰੀ ਵਿੱਚ ਕੱਢ ਲਿਆ ਅਤੇ ਇੱਕ ਆਲੂ ਜਿਹੜਾ ਉਬਲਿਆ ਹੋਇਆ ਉਹ ਲੈ ਲਿਆ ਅਤੇ ਉਹਨੂੰ ਮੈਂ ਹੱਥ ਦੇ ਨਾਲ ਹੀ ਜਿਹੜਾ ਉਹਦੇ ਛੋਟੇ ਛੋਟੇ ਟੁਕੜੇ ਕਰ ਲਏ। ਅਤੇ ਫਿਰ ਜਿਹੜਾ ਆ ਉਹ ਸਿੰਪਲ ਜਿਹਾ ਜਿਵੇਂ ਤੜਕਾ ਆਪਾਂ ਲਗਾਉਂਦੇ ਹਾਂ ਨਾ, ਪਿਆਜ਼ ਭੁੰਨ ਕੇ ਥੋੜ੍ਹਾ ਜਿਹਾ ਜੀਰਾ ਦਾ ਤੜਕਾ ਲਾ ਕੇ ਫਿਰ ਪਿਆਜ਼ ਪਾ ਦਿੱਤਾ, ਫਿਰ ਟਮਾਟਰ ਹਰੀ ਮਿਰਚ ਪਾ ਕੇ ਉਹਦਾ ਤੜਕਾ ਤਿਆਰ ਕਰਕੇ ਉਹਦੇ ਵਿੱਚ ਜਿਹੜੇ ਉਬਲੀਆਂ ਹੋਈਆਂ ਸਬਜ਼ੀਆਂ ਨਾ ਉਹ ਪਾ ਦਿੱਤੀਆਂ ਅਤੇ ਦਸ ਪੰਦਰਾਂ ਮਿੰਟ ਵਾਸਤੇ ਢੱਕ ਕੇ ਪਕਾ ਲਿਆ ਬਿਲਕੁਲ ਲੋ ਹੀਟ 'ਤੇ। ਅਤੇ ਬਹੁਤ ਹੀ ਟੇਸਟੀ ਜਿਹੀ ਜਿਹੜੀ ਸਬਜ਼ੀ ਆ ਉਹ ਸਵਾਦ ਹੋ ਗਈ। ਅਗਰ ਇਹਦੇ ਉੱਤੇ ਧਨੀਆ ਪੈ ਜਾਂਦਾ ਨਾ ਤਾਂ ਸਬਜ਼ੀ ਹੋਰ ਜਿਹੜੀ ਆ ਉਹ ਟੇਸਟੀ ਹੋ ਜਾਣੀ ਸੀ, ਬਟ ਜਿਹੜਾ ਧਨੀਆ ਸੀਗਾ ਉਹ ਮੇਰੇ ਕੋਲ ਨਹੀਂ ਸੀਗਾ। ਸੋ ਇਸ ਤਰ੍ਹਾਂ ਹੀ ਜਿਹੜੀ ਸਬਜ਼ੀ ਆ ਬਹੁਤ ਟੇਸਟੀ ਬਣੀ ਸੀਗੀ। ਇਹ ਜਿਹੜੀ ਸਬਜ਼ੀ ਆ ਨਾ ਇਹ ਪੂੜੀ ਵਗੈਰਾ ਨਾਲ ਜਿਹੜੀ ਬਹੁਤ ਸਵਾਦ ਲੱਗਦੀ ਆ ਅਤੇ ਪਰੌਂਠਿਆਂ ਨਾਲ ਵੀ। ਸੋ ਇਸ ਤੋਂ ਬਾਅਦ ਜਿਹੜਾ ਆ ਉਹ ਮੈਂ ਚਾਹ ਬਣਾ ਲਈ ਅਤੇ ਅਸੀਂ ਹਮੇਸ਼ਾ ਚਾਹ ਜਿਹੜੀ ਆ ਉਹ ਸਟੀਲ ਦੇ ਗਲਾਸਾਂ ਵਿੱਚ ਹੀ ਪੀਂਦੇ ਹਾਂ।
ਆ ਆ ਲੈ। ਸੋ ਅੱਜ ਆ ਨੈਕਸਟ ਡੇ ਤੇ ਰਾਤੀ ਜਿਹੜੀ ਮੈਂ ਤੁਹਾਡੇ ਨਾਲ ਸਬਜ਼ੀ ਸ਼ੇਅਰ ਕੀਤੀ ਸੀਗੀ ਉਹ ਮੈਂ ਰਾਤੀ ਡਿਨਰ ਵਿੱਚ ਬਣਾਈ ਸੀਗੀ। ਤੇ ਕੱਲ੍ਹ ਜਿਹੜੀ ਲਾਈਟ ਆ ਉਹ ਸਾਢੇ ਪੰਜ ਵਜੇ ਆਈ ਤੇ ਉਸ ਤੋਂ ਬਾਅਦ ਜਿਹੜੇ ਕੱਪੜੇ ਆ ਉਹ ਡਰਾਈ ਹੋਣ ਵਾਲੇ ਪਏ ਸੀਗੇ ਤੇ ਡਰਾਈ ਹੁੰਦਿਆਂ ਹੁੰਦਿਆਂ ਜਿਹੜੇ ਪੰਦਰਾਂ ਵੀਹ ਮਿੰਟ ਉਹ ਲੈ ਗਏ। ਫਿਰ ਮੈਂ ਸ਼ੈੱਡ ਵਿੱਚ ਹੀ ਸੁੱਕਣੇ ਪਾ ਦਿੱਤੇ ਸੀਗੇ ਤੇ ਅੱਜ ਸਵੇਰੇ ਮੈਂ ਉਹਨਾਂ ਨੂੰ ਜਿਹੜਾ ਬਾਹਰ ਧੁੱਪੇ ਪਾ ਕੇ ਆਈ। ਉਸ ਤੋਂ ਬਾਅਦ ਜਿਹੜਾ ਅੱਜ ਮੈਂ ਸਵੇਰੇ ਬ੍ਰੇਕਫਾਸਟ ਵਿੱਚ ਮਸ਼ਰੂਮਸ ਬਣਾਏ ਸੀਗੇ ਤੇ ਅੱਜ ਮੇਰੀ ਜਿਹੜੀ ਹਾਊਸ ਹੈਲਪਰ ਆ ਉਹ ਫੇਰ ਨਹੀਂ ਆਈ। ਚਲੋ ਕੋਈ ਗੱਲ ਨਹੀਂ, ਅੱਜ ਉਹਨੇ ਸੱਤ ਅੱਠ ਦਿਨਾਂ ਬਾਅਦ ਛੁੱਟੀ ਕੀਤੀ ਸੀਗੀ ਤੇ ਮੈਂ ਉਹਦੇ ਨਾ ਆਉਣ ਦਾ ਫਾਇਦਾ ਚੁੱਕਿਆ, ਕਿਉਂਕਿ ਉਹ ਨਾ ਸਵੇਰੇ ਸਵੇਰੇ ਆ ਜਾਂਦੀ ਆ ਤੇ ਜਲਦੀ ਜਲਦੀ ਕੰਮ ਕਰਕੇ ਚਲੇ ਜਾਂਦੀ ਆ। ਮੈਂ ਸੋਚਿਆ ਅੱਜ ਅੱਜ ਉਹ ਘਰ ਨਹੀਂ ਹੈਗੀ ਤੇ ਚਲੋ ਅੱਜ ਥੋੜ੍ਹੀ ਜਿਹੀ ਝਾੜ ਪੂੰਝ ਕਰ ਲੈਂਦੇ ਹਾਂ। ਸੋ ਮੈਂ ਸਾਰੇ ਆਪਣੇ ਰੂਮ ਨੂੰ ਜਿਹੜਾ ਝਾੜਿਆ, ਫਿਰ ਉਸ ਤੋਂ ਬਾਅਦ ਸਾਰੀਆਂ ਬੈੱਡ ਸ਼ੀਟਸ ਚੇਂਜ ਕੀਤੀਆਂ, ਸੋਫੇ ਦੇ ਕਵਰ ਵਗੈਰਾ ਚੇਂਜ ਕਰਕੇ ਉਹਨਾਂ ਨੂੰ ਵੀ ਮੈਂ ਧੋ ਕੇ ਸੁੱਕਣੇ ਪਾ ਆਈ ਹਾਂ। ਅੱਜ ਸਫਾਈਆਂ ਦੇ ਵਿੱਚ ਪਵਨ ਨੇ ਮੇਰੀ ਮਦਦ ਕੀਤੀ ਸੀਗੀ ਤੇ ਕਿਉਂਕਿ ਕੱਲ੍ਹ ਵੀ ਮੈਂ ਕੱਪੜੇ ਧੋਤੇ ਸੀਗੇ ਤੇ ਅੱਜ ਵੀ ਮੈਂ ਧੋਤੇ ਆ, ਸੋ ਕੱਪੜੇ ਜੋੜਨ ਵਾਲੇ ਬਹੁਤ ਜ਼ਿਆਦਾ ਹੋ ਗਏ ਆ। ਇੱਕ ਵਾਰ ਮੈਂ ਸਵੇਰੇ ਮਸ਼ੀਨ ਲਗਾਈ ਸੀਗੀ, ਉਹ ਵਾਲੇ ਕੱਪੜੇ ਸੁੱਕ ਗਏ ਆ, ਉਹਦੇ ਉਹ ਵੀ ਸਾਰੀਆਂ ਬੈੱਡ ਸ਼ੀਟ ਸੀਗੀਆਂ ਤੇ ਹੁਣ ਫਿਰ ਮੈਂ ਬੈੱਡ ਸ਼ੀਟ ਸੀ ਧੋਤੀਆਂ ਸੀਗੀਆਂ ਤੇ ਉਹ ਵੀ ਜਿਹੜੀਆਂ ਹੁਣ ਸੁੱਕ ਜਾਣੀਆਂ ਤੇ ਫਿਰ ਮੈਂ ਰਾਤ ਨੂੰ ਸਾਰੇ ਕੱਪੜੇ ਇੱਕੋ ਵਾਰੀ ਜੋੜਨੇ ਆ। ਤੇ ਲੰਚ ਮੈਂ ਕਰ ਲਿਆ ਆ ਤੇ ਮੰਮੀ ਬੈਠੇ ਹੋਏ ਆ ਉੱਪਰ ਛੱਤ ਤੇ, ਤੇ ਮੈਂ ਬਣਾ ਰਹੀ ਆ ਚਾਹ। ਚਾਹ ਬਣਾ ਕੇ ਮੈਂ ਕੋਠੇ ਲੈ ਕੇ ਜਾਣੀ ਆ। ਤੇ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਮੈਂ ਆਲੂ ਉਬਾਲਿਆ ਤੇ ਅੱਜ ਦੇਖਦੇ ਕੀ ਬਣਾਉਂਦੇ ਆ, ਬਟ ਲਾਈਟ ਚਲੇ ਗਈ, ਫਿਰ ਮੈਨੂੰ ਥਕਾਵਟ ਵੀ ਬਹੁਤ ਹੋਈ ਸੀਗੀ। ਇਸ ਕਰਕੇ ਮੈਂ ਜਿਹੜੇ ਦੋ ਆਲੂ ਉਬਾਲੇ ਸੀ, ਇੱਕ ਆਲੂ ਤੇ ਮੈਂ ਜਿਹੜਾ ਰਾਤ ਰਾਤੀ ਸਬਜ਼ੀ ਬਣਾਈ ਸੀਗੀ, ਕਿਉਂਕਿ ਮਟਰ ਪਏ ਹੋਏ ਸੀ, ਗੋਭੀ ਪਈ ਹੋਈ ਸੀ, ਤੇ ਮੈਂ ਉਹਦੇ ਵਿੱਚ ਇੱਕ ਉਬਲਿਆ ਹੋਇਆ ਆਲੂ ਪਾ ਦਿੱਤਾ ਤੇ ਸਬਜ਼ੀ ਮੇਰੀ ਜਿਹੜੀ ਬਣ ਗਈ ਰਾਤ ਜੋਗੀ। ਸਵੇਰੇ ਮਟਰ ਮਸ਼ਰੂਮ ਬਣਾ ਲਏ ਸੀਗੇ ਤੇ ਉਹ ਇੱਕ ਆਲੂ ਜਿਹੜਾ ਪਿਆ ਹੋਇਆ ਆ, ਸੋ ਮੈਂ ਸੋਚਦੀ ਹਾਂ ਕਿ ਉਹਦੀ ਮੈਂ ਚਾਟ ਬਣਾ ਲਵਾਂ। ਸੋ ਮੈਂ ਸ਼ਾਮ ਨੂੰ ਜਿਹੜੀ ਉਹਦੀ ਚਾਟ ਬਣਾਉਂਗੀ। ਹੁਣ ਮੈਂ ਥੋੜ੍ਹੀ ਦੇਰ ਜਾਣਾ ਆ ਧੁੱਪੇ ਬਹਿਣ ਵਾਸਤੇ ਤੇ ਥੋੜ੍ਹੀ ਦੇਰ ਕਰਨੀ ਆ ਰੈਸਟ। ਸੋ ਮਿਲਦੇ ਹਾਂ ਤੁਹਾਨੂੰ ਹੁਣ ਸ਼ਾਮ ਨੂੰ। ਕੀ ਬਣਾਇਆ?
ਬੰਦ ਪਲੱਸ ਜੈਮ।
ਓ ਵਾਓ, ਆ ਤੇ ਮੇਰਾ ਹਿੱਸਾ ਹੀ ਆ। ਬੰਦ ਪਲੱਸ ਜੈਮ ਮਸਕਾ।
ਹੂੰ।
ਹਾਂ,
ਨਾ।
ਬਹੁਤ ਸਵਾਦ ਆ।
ਬਸ ਮੱਖਣ ਵੀ ਆ।
ਇੱਧਰ ਮੈਂ ਬਣਾਈ ਆ ਮੈਕਰੋਨੀ। ਸੋ ਇਹਦੀ ਮੈਂ ਵੀਡੀਓ ਰਿਕਾਰਡ ਕੀਤੀ ਆ, ਬਟ ਸ਼ਾਰਟਸ ਵਿੱਚ ਆ ਔਰ ਮੈਂ ਇਹਨੂੰ ਜ਼ਰੂਰ ਸ਼ੇਅਰ ਕਰੂੰਗੀ। ਤੁਸੀਂ ਮੇਰੀ ਸ਼ਾਰਟਸ ਦੀ ਵੇਟ ਜ਼ਰੂਰ ਕਰਿਓ।
ਰੈਸਟ ਕਰਨ ਤੋਂ ਬਾਅਦ ਮੈਂ ਫਿਰ ਆ ਗਈ ਹਾਂ ਕਿਚਨ ਵਿੱਚ। ਸੋ ਚਾਟ ਦਾ ਪ੍ਰੋਗਰਾਮ ਫਿਰ ਕੈਂਸਲ ਹੋ ਗਿਆ। ਸੋ ਬਣਾਉਣ ਲੱਗੇ ਹਾਂ ਬੇਲ ਪੂਰੀ। ਬੇਲ ਪੂਰੀ ਦਾ ਮੈਂ ਸਮਾਨ ਮੰਗਾ ਲਿਆ ਆ। ਇਹ ਇੱਕ ਪੈਕਟ ਹੁੰਦਾ ਆ ਜਿਹਦੇ ਵਿੱਚ ਸਾਰਾ ਮਿਕਸ ਹੁੰਦਾ ਆ, ਬੇਲ ਪੂਰੀ ਜਿਹਦੇ ਨਾਲ ਬਣਦੀ ਆ। ਉਹਦੇ ਵਿੱਚ ਮੈਂ ਐਡ ਕਰ ਦਿੰਦੀ ਹਾਂ ਆਲੂ ਭੁਜੀਆ ਅਤੇ ਖੱਟਾ ਮਿੱਠਾ ਨਮਕੀਨ। ਇਹਦੇ ਨਾਲ ਬੇਲ ਪੂਰੀ ਜਿਹੜੀ ਬਹੁਤ ਹੀ ਟੇਸਟੀ ਬਣਦੀ ਆ ਅਤੇ ਪੈਕਟ ਦੇ ਵਿੱਚ ਸਾਰਾ ਸਮਾਨ ਮਿਕਸ ਹੁੰਦਾ ਆ। ਨਾਲ ਮੈਂ ਆਲੂ ਉਬਲੇ ਹੋਏ, ਖੀਰਾ, ਪਿਆਜ਼, ਟਮਾਟਰ, ਹਰਾ ਧਨੀਆ ਜਿਹੜਾ ਬਰੀਕ ਬਰੀਕ ਕੱਟ ਲਿਆ ਆ, ਨਾਲ ਦੋ ਚਟਨੀਆਂ ਆ, ਖੱਟੀ ਅਤੇ ਮਿੱਠੀ, ਨਾਲ ਇੱਕ ਜਿਹੜੀ ਹਰੀ ਮਿਰਚ ਕੱਟ ਲਈ ਆ ਅਤੇ ਇੱਕ ਨਿੰਬੂ ਦਾ ਰਸ ਕੱਢ ਲਿਆ ਆ। ਸੋ ਜਿਹੜਾ ਬੇਲਪੂਰੀ ਦਾ ਸਮਾਨ ਆ ਨਾ ਮਿਕਸ ਆ, ਉਹਨੂੰ ਮੈਂ ਡੂੰਘੇ ਵਿੱਚ ਜਦੋਂ ਪਾਇਆ ਤਾਂ ਪਹਿਲਾਂ ਮੈਂ ਸਾਰੇ ਦੀ ਬੇਲਪੂਰੀ ਬਣਾਉਣ ਲੱਗੀ ਸੀ, ਫਿਰ ਮੈਨੂੰ ਹਾਫ ਕਰ ਦਿੱਤਾ। ਉਹਦੇ ਉੱਤੇ ਪੰਜ ਰੁਪਏ ਵਾਲਾ ਪੈਕਟ ਜਿਹੜਾ ਆ ਉਹ ਪਾ ਦਿੱਤਾ ਮੈਂ ਆਲੂ ਭੁਜੀਏ ਦਾ ਅਤੇ ਪੰਜ ਰੁਪਏ ਵਾਲਾ ਪੈਕਟ ਜਿਹੜਾ ਉਹ ਖੱਟੀ ਮਿੱਠੀ ਮਿਕਸ ਮਿਕਸ ਨਮਕੀਨ ਉਹ ਪਾ ਦਿੱਤੀ।
ਪਿਆਜ਼, ਟਮਾਟਰ, ਉਬਲੇ ਹੋਏ ਆਲੂ, ਖੀਰਾ, ਹਰਾ ਧਨੀਆ, ਹਰੀ ਮਿਰਚ ਅਤੇ ਨਿੰਬੂ ਦਾ ਰਸ ਜਿਹੜਾ ਉਹ ਪਾ ਦਿੱਤੇ। ਫਿਰ ਉਹਦੇ ਉੱਤੇ ਮੈਂ ਜਿਹੜਾ ਆ ਅੱਧਾ ਚਮਚ ਜਿਹੜਾ ਆ ਉਹ ਪਾ ਦਿੱਤਾ ਕਾਲੇ ਲੂਣ ਦਾ, ਕਾਲਾ ਨਮਕ, ਅਤੇ ਫਿਰ ਥੋੜ੍ਹੀ ਜਿਹੀ ਮੈਂ ਉਹਦੇ ਉੱਤੇ ਜਿਹੜੀ ਆ ਅੱਧਾ ਕੁ ਚਮਚ ਦੇ ਕਰੀਬ ਜਿਹੜਾ ਚਾਟ ਮਸਾਲਾ ਪਾ ਦਿੱਤਾ। ਨਾਲ ਪਾ ਦਿੱਤੀ ਪੁਦੀਨੇ ਦੀ ਚਟਨੀ ਅਤੇ ਨਾਲ ਹੀ ਇਮਲੀ ਦੀ ਖੱਟੀ ਮਿੱਠੀ ਚਟਨੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਿੱਤਾ। ਜਦੋਂ ਮੈਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕੀਤਾ ਨਾ, ਇੰਨੀ ਸੋਹਣੀ ਸਮੈਲ ਆਈ ਨਾ, ਇੰਨੀ ਸਮੋ ਸੋਹਣੀ ਸਮੈਲ ਆਈ ਨਾ, ਬਹੁਤ ਹੀ ਟੇਸਟੀ ਜਿਹੜੀ ਇਹ ਬੇਲਪੂਰੀ ਬਣੀ ਆ। ਅਤੇ ਬੋ ਘਰ ਵਿੱਚ ਬਣੀ ਹੋਈ ਚੀਜ਼ ਦੀ ਤਾਂ ਕੋਈ ਰੀਸ ਹੀ ਨਹੀਂ ਆ। ਔਰ ਘਰ ਵਿੱਚ ਬਣੀ ਹੋਈ ਚੀਜ਼ ਦੀ ਜੋ ਬਰਕਤ ਹੁੰਦੀ ਆ ਨਾ, ਉਹ ਬਾਜ਼ਾਰ ਦੀ ਚੀਜ਼ ਵਿੱਚ ਨਹੀਂ ਹੁੰਦੀ। ਭਾਵੇਂ ਕਿ ਬਾਜ਼ਾਰ ਦੀ ਚੀਜ਼ ਵੀ ਟੇਸਟੀ ਹੁੰਦੀ ਆ, ਬਟ ਜਿਹੜੀ ਘਰ ਦੀ ਚੀਜ਼ ਹੁੰਦੀ ਆ ਨਾ, ਉਹ ਅਨ ਮਤਲਬ ਕਿ ਉਹ ਹਾਈਜੀਨਿਕ ਹੁੰਦੀ ਆ ਅਤੇ ਨਾਲ ਹੀ ਬਹੁਤ ਟੇਸਟੀ ਹੁੰਦੀ ਆ। ਸਭ ਤੋਂ ਵੱਡੀ ਗੱਲ ਬਰਕਤ ਬਹੁਤ ਹੁੰਦੀ ਆ। ਸੋ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਘਰ ਹੀ ਚੀਜ਼ਾਂ ਬਣਾਵਾਂ। ਸੋ
Happy birthday.
Thank you, thank you so much ਜੀ ਜੀ।
ਸੋਹਣਾ ਲੱਗਣ ਡਿਆ ਅੱਜ।
ਬਸ ਫੋਨ ਤਾਂ ਕਰ, ਉਹਦਾ ਮੂੰਹ ਨਹੀਂ ਆਉਂਦਾ ਈ।
ਮੂੰਹ ਵੇਖਣਾ ਕਿਸੇ ਨੇ ਮੇਰਾ। ਚੱਲ ਬਸ।
ਸੋ ਅੱਜ ਇੱਕ ਤਾਂ ਵੈਲੈਂਟਾਈਨ ਡੇ ਆ ਅਤੇ ਨਾਲ ਹੀ ਮੇਰੇ ਵੱਡੇ ਬੇਟੇ ਦਾ ਬਰਥਡੇ ਵੀ ਆ, ਅਤੇ ਉਹ ਆਪਣਾ ਜਿਹੜਾ ਬਰਥਡੇ ਆ ਬਾਹਰ ਸੈਲੀਬ੍ਰੇਟ ਕਰ ਆਇਆ ਸੀਗਾ। ਸੋ ਹੁਣ ਉਹਦੀ ਜਿਹੜੀ ਸਿਸਟਰ ਆ, ਉਹ ਕਜ਼ਨ ਸਿਸਟਰ ਜਿਹੜੀ ਆ, ਉਹਦੇ ਵਾਸਤੇ ਲੈ ਕੇ ਆਈ ਆ ਸਰਪ੍ਰਾਈਜ਼ ਕੇਕ, ਮਤਲਬ ਕਿ ਉਹਦੇ ਵਾਸਤੇ ਕੇਕ ਦਾ ਗਿਫਟ ਆਇਆ ਸੀਗਾ। ਸੋ ਫਿਰ ਅਸੀਂ ਜਿਹੜਾ ਆ ਉਹ ਕੇਕ ਕੱਟਿਆ।
ਮੈਂ ਨਹੀਂ ਗਿਆ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ, ਅਰਸ਼ ਦਾ ਜਨਮ ਦਿਨ ਵਾ ਅੱਜ। ਇਹ ਰੈੱਡ ਵੈਲਵਟ ਕੇਕ ਅਰਸ਼ ਵਾਸਤੇ ਕਿਸੇ ਨੇ ਭੇਜਿਆ ਹੈ ਸਰਪ੍ਰਾਈਜ਼, ਇਹਦੇ ਦੋਸਤ ਨੇ।
ਹੋਰ ਪਲੇਟ ਕੀ ਹੋਵੇ।
ਕਿਵੇਂ ਦਾ ਲੱਗਾ ਵੀਰ ਜੀ ਤੁਹਾਨੂੰ?
ਬਹੁਤ ਵਧੀਆ। ਜਿੱਦਾਂ ਦਾ ਕੇਕ ਭੇਜਿਆ, ਦੋਸਤ ਨਾਲ ਹੀ ਲੱਗਦਾ ਪਿਆ।
ਆਹ ਦਿਲ ਵੀ ਬਣਿਆ ਨਾ।
ਇਹ ਪਲੇਟ।
Valentine day gift.
ਫੁੱਲ ਭਾਵੇਂ ਭਾਵੇਂ ਨਹੀਂ ਲੱਗੇ, ਪਰ ਪਲੇਟ ਤਾਂ ਲੱਗੇ ਹੀ।
ਆਹੋ, ਪਲੇਟ ਤੇ ਫੁੱਲ ਵੀ ਲੱਗੇ।
ਪਲੇਟਾਂ ਲਿਆਓ ਤੇ ਖਾਓ।
ਕੱਟ ਦੇ ਲੋ ਕੇਕ।
ਕੀ ਕਹਿਣਾ ਤੂੰ? ਤੂੰ ਕਹਿਣਾ ਪਾਗਲ ਨੂੰ।
ਚਲੋ ਕੱਟੋ।
ਚੱਲ ਵੀਰ ਜੀ।
ਚਲੋ ਚਲੋ, ਉਧਰ ਵੇਖੋ ਵੇ।
ਬਾਬਾ ਜੀ।
Happy birthday to you, happy birthday to you, happy birthday.
ਇਹਨੂੰ ਬੰਦ ਕਰੋ ਏ।
Happy birthday to ਜੱਟਾ ਵੇ। ਮੁੱਲ ਦੀ।
ਸੋ ਕੇਕ ਕੱਟਣ ਤੋਂ ਬਾਅਦ ਅਸੀਂ ਜਿਹੜਾ ਆ ਉਹ ਕੇਕ ਇੰਜੋਏ ਕੀਤਾ। ਨਾਲ ਜਿਹੜਾ ਆ ਫਿਰ ਅਸੀਂ ਮੰਗਾਈ ਸੀਗੀ ਚਾਟ ਪਾਪੜੀ। ਪਹਿਲਾਂ ਅਸੀਂ ਬੇਲਪੂਰੀ ਵੀ ਖਾਧੀ ਸੀਗੀ, ਫਿਰ ਅਸੀਂ ਚਾਟ ਪਾਪੜੀ ਮੰਗਾਈ ਸੀ, ਜੋ ਕਿ ਸਾਡੇ ਹੀ ਰਿਲੇਟਿਵ ਆ, ਉਹਨਾਂ ਦਾ ਫੂਡ ਕੋਰਨਰ ਆ ਔਰ ਬਿਲਕੁਲ ਬਹੁਤ ਹੀ ਮਤਲਬ ਕਿ ਉਹ ਫਰੈਸ਼ ਚੀਜ਼ਾਂ ਬਣਾਉਂਦੇ ਆ। ਸੋ ਉੱਥੋਂ ਅਸੀਂ ਦਹੀਂ ਭੱਲਾ ਮੰਗਾਇਆ ਸੀਗਾ ਚਾਟ ਪਾਪੜੀ ਵਾਲਾ, ਜੋ ਕਿ ਬਹੁਤ ਹੀ ਟੇਸਟੀ ਸੀਗਾ। ਫਿਰ ਅਸੀਂ ਸਾਰਿਆਂ ਨੇ ਚਾਟ ਪਾਪੜੀ ਜਿਹੜੀ ਉਹ ਇੰਜੋਏ ਕੀਤੀ। ਸੋ ਇਹ ਸੀਗਾ ਸਾਡਾ ਛੋਟਾ ਜਿਹਾ ਸੈਲੀਬ੍ਰੇਸ਼ਨ ਆਫ ਬਰਥਡੇ, ਜੋ ਕਿ ਬਹੁਤ ਹੀ ਵਧੀਆ ਸੀਗਾ ਔਰ ਮੇਰੇ ਬੇਟੇ ਨੂੰ ਵੀ ਬਹੁਤ ਪਸੰਦ ਆਇਆ। ਸੋ ਇਹ ਸੀਗਾ ਮੇਰਾ ਅੱਜ ਦਾ ਵਲੋਗ ਅਤੇ ਮਿਲਦੇ ਹਾਂ ਨੈਕਸਟ ਵਲੋਗ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਅਤੇ ਜੇ ਤੁਹਾਨੂੰ ਵੀਡੀਓਜ਼ ਪਸੰਦ ਆਈਆਂ ਆ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਅੱਗੇ ਤੋਂ ਜਿਹੜਾ ਆ ਉਹ ਤੁਹਾਡੇ ਲਈ ਵਧੀਆ ਵਧੀਆ ਵੀਡੀਓਜ਼ ਲੈ ਕੇ ਆਵਾਂਗੇ। ਸੋ ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.